ਆ ਸਰ ਇੱਕ ਲੱਖ ਰੁਪਏ ਦੇ ਜਾਂ ਫਰੋਤੀ ਮੰਗਣ ਦਾ ਮਾਮਲਾ ਸੀਗਾ ਟੀਚਰ ਬੋਲੋ ਕੀ ਮਾਮਲਾ ਕੀ ਸੀਗਾ ਤੇ ਕੀ ਗਿਆ ਹੋਇਆ ਇਹ ਪਿੰਡ ਲੱਕੜ ਵਾਲਾ ਦੇ ਸਰਕਾਰੀ ਸਕੂਲ ਦੇ ਵਿੱਚ ਟੀਚਰ ਲੱਗਿਆ ਹੋਇਆ ਪਰਮਿੰਦਰ ਸਿੰਘ ਉਹਨੂੰ 2 ਦਿਨ ਤੋਂ ਕਾਲ ਆ ਰਹੀਆਂ ਸੀ ਕਿਸੇ ਵਿਅਕਤੀ ਦੀਆਂ ਬਾਹਰਲੇ ਨੰਬਰ ਤੋਂ ਕੋਈ ਸੈਕੰਡ ਲਾਈਨ ਦਾ ਨੰਬਰ ਸੀਗਾ ਕਿ ਮੈਂ 골ਡੀ ਬਰਾਡ ਬੋਲਦਾ ਤੇ ਜਿਹੜਾ ਉਸ ਤੋਂ ਉਸਨੇ 5 ਲੱਖ ਰੁਪਏ ਦੀ ਫਰੋਤੀ ਦੀ ਮੰਗ ਕੀਤੀ ਧੰਕੀ ਦੇ ਕੇ ਤੇ ਉਸ ਨੂੰ ਇੱਕ ਲਿਖਤੀ ਮੈਸੇਜ ਵੀ ਪਾਇਆ ਜਸਟ ਲਾਰੈਂਸ ਗਰੁੱਪ ਦਾ 골ਡੀ ਬਰਾਡ ਦਾ ਹੋਰ ਗੈਂਗਸਟਰ ਦੇ ਨਾਮ ਲਿਖ ਕੇ ਉਨੇ ਉਹਨੂੰ ਧਮਕੀ ਦਿੱਤੀ ਬਾਰ-ਬਾਰ ਉਸ ਮਨ ਚ ਜਿਹੜਾ ਕੱਲ ਸਾਡੇ ਕੋਲੇ ਉਹ ਕੰਸਰਨ ਟੀਚਰ ਵੱਲੋਂ ਇਤਲਾਹ ਦਿੱਤੀ ਗਈ ਸੀ ਕਿ ਅਸੀਂ ਉਹ ਤੇ ਜੋ ਹੈਗਾ ਟੈਕਨੀਕਲ ਸੈਲ ਦੀ ਮਦਦ ਨਾਲ ਤੇ ਹੋਰ ਏਜੰਸੀਆਂ ਦੀ ਮਦਦ ਨਾਲ ਅਸੀਂ ਆਪਣਾ ਉਹ ਉਹਨੂੰ ਟ੍ਰੇਸ ਕਰਕੇ ਜਿਹੜਾ ਹੈਗਾ ਜਿੰਨੇ ਕਾਲ ਕੀਤੀ ਸੀ ਉਹਨੂੰ ਗ੍ਰਿਫਤਾਰ ਕੀਤਾ ਜੋ ਇਹ ਜਸਪ੍ਰੀ ਸਿੰਘ ਹੈ ਆਪਣਾ ਪਿੰਡ ਲੱਕੜ ਵਾਲੇ ਦਾ ਹੀ ਰਹਿਣ ਵਾਲਾ ਇਹਦੇ ਵੱਲੋਂ ਇਹ ਕਾਲ ਕੀਤੀ ਗਈ ਸੀਗੀ ਇਹ ਪਹਿਲਾਂ ਐਸਐਸ ਸਕੂਲ ਚ ਦਾ ਸਟੂਡੈਂਟ ਰਹਿ ਚੁੱਕਾ ਕੀ ਕੋਈ ਇਹਦਾ ਅੱਗੇ ਗੈਂਗ ਨਾਲ ਹੈ ਸਬੰਧ ਚ ਕੋਈ ਲੱਗ ਰਿਹਾ ਕੋਈ ਅਸੀਂ ਜਿਹੜਾ ਜਿਹਦੇ ਸਬੰਧੀ ਪੁਲਿਸ ਰਿਮਾਉਂਡ ਲੈ ਕੇ ਇਹ ਤੋਂ ਫਰਦਰ ਪੁੱਛਗਛ ਕਰਾਂਗੇ ਕਿ ਇਸਨੇ ਕਿਸ ਦੀ ਸ਼ੈ ਤੇ ਜਾਂ ਕਿਸੇ ਹੋਰ ਨਾਲ ਰਲ ਕੇ ਕੰਮ ਕੀਤਾ ਹੈ ਜਾਂ ਆਪਦੇ ਤੌਰ ਤੇ ਕੀਤਾ ਪਹਿਲਾਂ ਵੀ ਕੋਈ ਮਾਮਲੇ ਮੂਲੇ ਦਰਜੇ ਦੀ ਇਸ ਬੰਦੇ ਤੇ ਕੋਈ ਨਹੀਂ ਹੈ ਤੇ ਸਾਡੇ ਕੋਲ ਫਿਰ ਹਾਲ ਕੋਈ ਨਹੀਂ ਪਰ ਫਿਰ ਵੀ ਅਸੀਂ ਇਹਦੀ ਤੈਕੀਕਾਤ ਕਰ ਰਹੇ ਹਾਂ